ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Fauji desi poultry farm ਤੇ। ਤੇ ਅੱਜ ਆਪਾਂ ਥੋੜੇ ਦਿਨ ਜ਼ਿਆਦਾ ਹੋ ਗਏ ਵੀਡੀਓ ਨਹੀਂ ਬਣਾ ਪਾਏ। ਅੱਜ ਆਪਾਂ ਤੁਹਾਡੇ ਨਾਲ 5-7 ਮਿੰਟ ਦੀ ਜਿਹੜੀ ਗੱਲਬਾਤ ਕਰਾਂਗੇ। ਤੇ ਇਹ ਮੇਰਾ ਨਿੱਕਾ ਪੁੱਤ ਹੈ। ਬੋਲੋ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। Very good. ਤੇ ਚਲੋ ਅੱਜ ਮੇਰਾ ਪੁੱਤ ਵੀ ਆਇਆ ਨਾਲ, ਕਹਿੰਦਾ ਵੀ ਆਪਾਂ ਫਾਰਮ ਤੇ ਜਾਣਾ। ਨਾਲੇ ਆਪਣੇ ਅੱਜ ਇੱਕ ਹੋਰ ਮਹਿਮਾਨ ਆਇਆ ਫਾਰਮ ਤੇ, ਤੁਹਾਨੂੰ ਉਹਦੇ ਨਾਲ ਵੀ ਮਿਲਾਉਣੇ ਆ। ਉਸ ਤੋਂ ਬਾਅਦ ਆਪਾਂ ਗੱਲਾਂ ਕਰਾਂਗੇ ਅੱਜ ਫੀਡ ਬਾਰੇ।
ਪਾਪਾ ਜੀ, ਆਪਾਂ ਗਾਂ ਦੀ ਫੋਟੋ ਖਿੱਚੀ ਹੈ।
ਤੇ ਹਾਂ, ਖਿੱਚਾਂਗੇ, ਦਿਖਾਵਾਂਗੇ ਸਾਰਿਆਂ ਨੂੰ, ਠੀਕ ਹੈ। ਤੇ ਦੋਸਤੋ
ਪਾਪਾ ਜੀ, ਆਹ ਕੀ ਹੈ?
ਰੁਕ ਜਾ, ਰੁਕ ਜਾ। ਤੇ ਦੋਸਤੋ ਆਜੋ ਆਪਾਂ ਦੇਖਦੇ ਹਾਂ ਤੇ ਗੱਲਾਂ ਕਰਦੇ ਹਾਂ ਚਾਰ। ਸਭ ਤੋਂ ਪਹਿਲਾਂ ਤਾਂ ਆਪਾਂ ਆਪਣੇ ਜਿਹੜਾ ਮਹਿਮਾਨ ਆਇਆ ਤੁਹਾਨੂੰ ਉਹਦੇ ਨਾਲ ਮਿਲਾਉਣੇ ਆ। ਆਜੋ। ਹੋਰ ਸਾਰੇ ਠੀਕ ਹੋਵੋਗੇ ਉਮੀਦ ਹੈ। ਇਹ ਆਪਣਾ ਨਵਾਂ ਮਹਿਮਾਨ ਨਿਕਲੂ, ਬਹੁਤ ਪਿਆਰਾ ਬੱਚਾ ਹੈ ਇਹ। ਇਹ ਰਾਤ ਹੀ ਆਪਣੇ ਫਾਰਮ ਤੇ ਆਇਆ। ਤੇ ਬਾਕੀ ਆ ਆਪਣੀ ਟੀਮ ਬੈਠੀ ਹੈ, ਦੇਖ ਸਕਦੇ ਹੋ, ਇਹ ਵੀ ਮਜ਼ੇ ਲੈ ਰਹੇ ਆ। ਚਲੋ ਆਪਾਂ ਚੱਲਦੇ ਹਾਂ ਫਾਰਮ ਦੇ ਅੰਦਰ। ਤੇ ਅੱਜ ਦੀ ਆਪਣੀ ਦੋਸਤੋ ਵੀਡੀਓ ਹੈ ਜਿਹੜੀ ਉਹ ਫੀਡ ਤੇ ਹੈ ਕਿ ਬਾਜ਼ਾਰ ਦੀ ਫੀਡ ਜਿਹੜੀ ਆਪਾਂ ਤੁਹਾਨੂੰ ਪਤਾ ਹੀ ਹੈ। ਦੋਸਤੋ ਆਪਾਂ ਅੱਜ ਗੱਲ ਕਰਾਂਗੇ ਫੀਡ ਬਾਰੇ। ਹਾਂ ਬੇਟਾ। ਦੋਸਤੋ ਆਪਾਂ ਜਿਹੜੀ layer feed ਯੂਜ਼ ਕਰਦੇ ਹਾਂ ਗੋਦਰੇਜ ਦੀ, 50 ਕਿਲੋ ਦਾ ਬੈਗ ਆਪਾਂ ਨੂੰ 1500 ਦੇ ਲਗਭਗ ਮਿਲ ਜਾਂਦਾ। ਤੇ ਦੂਸਰੀਆਂ ਵੀ ਬਹੁਤ ਕੰਪਨੀਆਂ ਦੇ ਫੀਡ ਆਉਂਦੀਆਂ, ਤੇ ਮੈਂ ਇਸ ਵਾਰ ਥੋੜਾ ਟਰਾਇਲ ਦੇ ਤੌਰ ਤੇ ਬਿਗ ਬ్రో ਕੰਪਨੀ ਦੀ ਵੀ ਫੀਡ ਲੈ ਕੇ ਆਇਆ। ਤੇ ਦੋਸਤੋ ਉਹਦਾ ਬੈਗ ਆਪਾਂ 50 ਕਿਲੋ ਨਹੀਂ ਲਿਆ, ਆਪਾਂ ਲਿਆ 25 ਕਿਲੋ ਦਾ। 25 ਕਿਲੋ ਦਾ ਬੈਗ ਲਿਆ ਬਿਗ ਬ్రో ਫੀਡ ਦਾ। ਤੇ ਉਹਦਾ ਵੀ ਆਪਾਂ ਪ੍ਰੈਕਟੀਕਲ ਕਰਨ ਵਾਸਤੇ ਕੀ ਉਹਦਾ ਰਿਜ਼ਲਟ ਹੈ, ਜਿਹੜੇ ਬਰਡ ਹੈ ਉਹ ਖਾਂਦੇ ਆ ਜਾਂ ਨਹੀਂ ਖਾਂਦੇ। ਹਾਲਾਂਕਿ ਮੈਂ ਮਿਕਸ ਕਰਕੇ ਹੀ ਪਾਉਂਦਾ ਰਿਹਾ ਜਿਹੜੀ ਆਪਣੇ ਘਰ ਦੀ ਬਣੀ ਫੀਡ ਉਹਦੇ ਵਿੱਚ।
30-35% ਜਿਹੜੀ ਹੈ ਬਿਗ ਬ੍ਰੋ ਦੀ feed ਐਡ ਕਰਦੇ ਰਹੇ, ਜਿੱਦਾਂ ਆਪਾਂ ਰੈਗੂਲਰ ਦਿੰਦੇ ਆ ਗੋਦਰੇਜ ਦੀ ਜਗ੍ਹਾ ਤੇ। ਤੇ ਜਿਹੜੀ ਬਿਗ ਬ੍ਰੋ ਦੀ ਫੀਡ ਹੈਗੀ ਹੈ ਦੋਸਤੋ, ਉਹ ਤੁਹਾਨੂੰ ਮੈਂ ਬੈਗ ਵੀ ਦਿਖਾਊਂਗਾ। ਤੇ ਉਹ ਜਿਹੜੀ ਫੀਡ ਆਪਾਂ ਦਿੰਦੇ ਰਹੇ ਆ ਮੁਰਗੀਆਂ ਨੂੰ, ਉਹਦਾ ਫੀਡ ਦਾ ਜਿਹੜੀ ਹੈ ਮੈਨੂੰ ਉਹਦੇ ਵਿੱਚ ਜਿਹੜੀਆਂ ਕਮੀਆਂ ਲੱਗੀਆਂ ਮੈਂ ਤੁਹਾਨੂੰ ਉਹ ਦੱਸ ਰਿਹਾ। ਤੇ ਬਾਕੀ ਫਾਇਦਾ ਵੀ ਕੋਈ ਜ਼ਿਆਦਾ ਨਹੀਂ ਦੇਖਣ ਨੂੰ ਮਿਲਿਆ, ਫਾਇਦਾ ਵੀ ਬਿਲਕੁਲ ਉਹਦਾ ਨਹੀਂ ਮਿਲਿਆ, ਸਗੋਂ ਉਹਦੇ ਜਿਹੜੀ ਸਮੈਲ ਹੈ ਫੀਡ ਦੀ ਉਹ ਗੋਦਰੇਜ ਦੇ ਮੁਕਾਬਲੇ ਜ਼ਿਆਦਾ ਆ। ਫੀਡ ਦੀ ਗੋਦਰੇਜ ਦੀ ਫੀਡ ਮੁਕਾਬਲੇ ਉਹਦੀ ਜਿਹੜੀ ਸਮੈਲ ਹੈ ਉਹਦੀ ਜ਼ਿਆਦਾ ਆ। ਤੇ ਜਿੰਨੇ ਦਿਨ ਪਾਈ ਆ ਮੁਰਗੀਆਂ ਇਹਦੇ ਆਪਣੇ ਫੀਡਰਾਂ ਦੇ ਵਿੱਚ ਹੀ ਪਈ ਰਹੀ ਆ, ਬਹੁਤ ਘੱਟ ਕੰਜ਼ੂਮ ਕੀਤਾ ਮੁਰਗੀਆਂ ਨੇ ਉਹਨੂੰ। ਉਹਦੀ ਸਮੈਲ ਵੀ ਥੋੜ੍ਹੀ ਦੂਸਰੀ ਫੀਡ ਨਾਲੋਂ ਅਲੱਗ ਟਾਈਪ ਦੀ ਹੈ। ਤੇ ਉਹ ਦੋਸਤੋ ਆਪਾਂ ਨੂੰ ਚੰਗੀ ਨਹੀਂ ਲੱਗੀ। ਤੇ ਉਹਦਾ ਜਿਹੜਾ ਆ ਬੈਗ ਆਪਣੇ ਕੋਲ ਸੀਗਾ 25 ਕਿੱਲੋ ਦਾ, ਬੜੀ ਮੁਸ਼ਕਲ ਖਤਮ ਕੀਤਾ, ਕਿਉਂਕਿ ਜਿਹੜੀ ਆਪਾਂ ਫੀਡ ਲੈ ਕੇ ਆਏ ਹਾਂ ਵਰਤਣੀ ਤਾਂ ਹੈਗੀ ਸੀ। ਤੇ ਉਹ ਮੁਰਗੀਆਂ ਨੇ ਵੀ ਜਿਹੜੀ ਆ ਉਹ ਫੀਡ ਜਿਹੜੀ ਜ਼ਿਆਦਾ ਪਸੰਦ ਨਹੀਂ ਕੀਤੀ, ਕਿਉਂਕਿ ਜਿਹੜੇ ਆਪਾਂ ਫੀਡਰ ਦੇ ਵਿੱਚ ਪਾਉਂਦੇ ਰਹੇ ਹਾਂ ਫੀਡ ਉਹ ਉੱਦਾਂ ਹੀ ਪਈ ਰਹਿੰਦੀ ਸੀ, ਆਪਣੀਆਂ ਮੁਰਗੀਆਂ ਤਾਂ ਨਹੀਂ ਖਾਧੀ। ਬਾਕੀ ਮੇਰੇ ਵੀਰ ਜਿਹੜੇ ਯੂਜ਼ ਕਰ ਰਹੇ ਆ ਬਿਗ ਬ੍ਰੋ ਦੀ ਫੀਡ, ਅਗਰ ਉਹ ਸ਼ੁਰੂ ਤੋਂ ਕਰ ਰਹੇ ਆ ਤਾਂ ਹੋ ਸਕਦਾ ਉਹਨਾਂ ਦੀ ਮੁਰਗੀਆਂ ਵਧੀਆ ਖਾ ਰਹੀਆਂ ਹੋਣ। ਤੇ ਰਿਜ਼ਲਟ ਜਿਹੜਾ ਆ ਉਹ ਉਹਨਾਂ ਤੋਂ ਹੀ ਪਤਾ ਲੱਗ ਸਕਦਾ ਜਿੰਨਾ ਲਗਾਤਾਰ ਰੈਗੂਲਰ ਹੀ ਯੂਜ਼ ਕੀਤੀ ਆ। ਹਾਂਜੀ ਦੋਸਤੋ, ਆਪਾਂ ਤਾਂ ਜਿਹੜੀ ਗੋਦਰੇਜ ਦੀ ਫੀਡ ਯੂਜ਼ ਕਰ ਰਹੇ ਹਾਂ, ਆਪਾਂ ਨੂੰ ਤਾਂ ਉਹ ਬੈਸਟ ਲੱਗੀ ਸਾਰਿਆਂ ਤੋਂ। ਸਾਰੀ ਜਿਹੜੀ ਜਾਂ ਆਪਣੇ ਘਰ ਦੀ ਬਣੀ ਪਾਉਂਦੇ ਆ ਉਹ ਤੇ ਗੋਦਰੇਜ ਦੀ ਮਿਕਸ ਕਰਕੇ ਆਪਾਂ ਯੂਜ਼ ਕਰੀ ਜਾਂਦੇ ਹਾਂ ਤੇ ਵਧੀਆ ਜਿਹੜਾ ਸਿਸਟਮ ਚੱਲੀ ਜਾਂਦਾ। ਤੇ ਬਿਗ ਬ੍ਰੋ ਦੀ ਫੀਡ ਜਿਹੜੀ ਮੈਨੂੰ ਪਸੰਦ ਨਹੀਂ ਆਈ। ਤੁਸੀਂ ਜੇ ਮੇਰਾ ਵੀਰ ਕੋਈ ਯੂਜ਼ ਕਰ ਰਿਹਾ ਤਾਂ ਉਹ ਚੰਗੀ ਗੱਲ ਹੈ, ਕਿਉਂਕਿ ਉਹਨਾਂ ਨੇ ਸ਼ੁਰੂ ਤੋਂ ਬਿਗ ਬ੍ਰੋ ਦੀ ਫੀਡ ਯੂਜ਼ ਕੀਤੀ ਹੋਣੀ ਹੈ, ਤਾਂ ਕਰਕੇ ਮੁਰਗੀਆਂ ਉਹਨਾਂ ਦੀਆਂ ਵਧੀਆ ਖਾ ਰਹੀਆਂ ਹੋਣਗੀਆਂ। ਪਰ ਆਪਾਂ ਨੂੰ ਬਿਗ ਬ੍ਰੋ ਦੀ ਫੀਡ ਜਿਹੜੀ ਹੈ ਉਹ ਸੈੱਟ ਨਹੀਂ ਲੱਗੀ।
ਬਾਕੀ ਜਿਹੜੀ ਹੁਣ ਬਿਗ ਬਰੋ ਦੀ ਫੀਡ ਕਹਿੰਦੇ ਆ ਵੀ ਕੁਛ ਪਹਿਲਾਂ ਨਾਲੋਂ ਸੁਧਾਰ ਕੀਤਾ ਆ ਕੰਪਨੀ ਨੇ। ਔਰ ਜਿਹੜੇ 50 ਕਿਲੋ ਦੇ ਬੈਗ ਹੁੰਦੇ, 50 ਕਿਲੋ ਦੇ ਬੈਗ ਦੇ ਨਾਲ ਇਹਨਾਂ ਦਾ ਕੈਲਸ਼ੀਅਮ ਵੀ ਫ੍ਰੀ ਮਿਲ ਰਿਹਾ। ਕੋਈ ਸਕੀਮ ਆਈ ਹੈ, ਆਫਰ ਇਦਾਂ ਦਾ, ਦੋ ਬੈਗ ਦੇ ਨਾਲ ਕੈਲਸ਼ੀਅਮ ਫ੍ਰੀ ਹੈ, ਪਰ ਆਪਾਂ ਨੇ ਇੰਟਰਸਟ ਨਹੀਂ ਲਿਆ ਉਸ ਚੀਜ਼ 'ਚ। ਇੱਕ ਵਾਰ ਟਰਾਇਲ ਦੇ ਤੌਰ ਤੇ ਆਪਾਂ 25 ਕਿਲੋ ਲੈ ਕੇ ਆਏ ਸੀ ਤੇ ਕੈਲਸ਼ੀਅਮ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ। ਕੈਲਸ਼ੀਅਮ ਆਪਣੇ ਕੋਲ ਆਪਣੇ ਹੈਗੇ ਆ, ਜਿਹੜਾ ਯੂਜ਼ ਕਰ ਰਹੇ ਆ, ਵਧੀਆ। ਇਹ ਨਹੀਂ ਪਤਾ ਕੰਪਨੀ ਦਾ ਕਿੱਦਾਂ ਦਾ ਕੈਲਸ਼ੀਅਮ ਹੈ ਜਿਹੜਾ ਕੰਪਨੀ ਦੇ ਰਹੀ ਹੈ ਨਾਲ। ਆਪਾਂ ਆਫਰ ਸੁਣਿਆ ਹੈ ਪਰ ਆਪਾਂ ਦੇਖਿਆ ਨਹੀਂ ਕੈਲਸ਼ੀਅਮ ਕਿਹੜਾ, ਕਿਉਂਕਿ ਸ਼ੌਪ ਵਾਲਾ ਕਹਿ ਰਿਹਾ ਸੀ ਬਈ ਇਹਦੇ 50 ਕਿਲੋ ਦੇ ਬੈਗ ਦੋ ਲਓਗੇ ਤੇ ਇਹਦੇ ਨਾਲ ਕੈਲਸ਼ੀਅਮ ਵੀ ਫ੍ਰੀ ਹੈ ਕੰਪਨੀ ਵੱਲੋਂ। ਤੇ ਮੈਂ ਕਿਹਾ ਨਹੀਂ, ਸਾਨੂੰ 50 ਕਿਲੋ ਬੈਗ ਜਿਹੜਾ ਉਹਦੀ ਬਜਾਏ 25 ਕਿਲੋ ਦਿਓ। 25 ਕਿਲੋ ਦੇ ਆਪਾਂ ਲਿਆ ਕੇ ਇੱਕ ਵਾਰ ਟਰਾਇਲ ਕੀਤਾ, ਮੁਰਗੀਆਂ ਖਾਂਦੀਆਂ ਕਿ ਨਹੀਂ ਖਾਂਦੀਆਂ, ਪਰ ਨਹੀਂ, ਮੁਰਗੀਆਂ ਨੇ ਰਿਸਪੌਂਸ ਨਹੀਂ ਦਿੱਤਾ ਵਧੀਆ ਸਹੀ। ਉਹਦੀ ਜਿਹੜੀ ਸਮੈਲ ਹੈ ਫੀਡ ਦੀ ਥੋੜ੍ਹੀ ਜ਼ਿਆਦਾ ਆ, ਅਲੱਗ ਜਿਹੀ ਤਰ੍ਹਾਂ ਦੀ ਸਮੈਲ ਹੈ। ਗੋਦਰੇਜ ਦੀ ਸਮੈਲ ਜਿਹੜੀ ਹੈ ਇਹ ਨਹੀਂ ਹੈਗੀ ਇੰਨੀ ਜ਼ਿਆਦਾ, ਨਾਰਮਲ ਆ। ਉਹ ਤਾਂ ਜਿੱਥੇ ਫੀਡ ਤੇ ਆਪਾਂ ਕਮਰੇ 'ਚ ਗੱਟਾ ਰੱਖਦੇ ਹਾਂ, ਉੱਥੇ ਹੀ ਸਾਰੇ ਕਮਰੇ ਦੇ ਵਿੱਚ ਉਹਦੀ ਸਮੈਲ ਆਉਂਦੀ ਰਹੀ ਹੈ। ਆਪਾਂ ਤੁਹਾਨੂੰ ਗੱਟੇ ਵਿਖਾ ਦਿੰਨੇ ਆ ਕਿਹੜੇ ਜਿਹੜੇ ਆਪਾਂ ਲੈ ਕੇ ਆਏ ਸੀ, ਜਿਹੜਾ ਆਪਾਂ ਹੁਣ ਦੁਬਾਰਾ ਲੈ ਕੇ। ਤੇ ਇਹ ਗੱਟਾ ਜਿਹੜਾ ਬਿਗ ਬਰੋ ਇਹ ਵਾਲੀ ਇਹ ਤੁਸੀਂ ਦੇਖ ਸਕਦੇ ਹੋ। ਤੇ ਇਸ ਕਰਕੇ ਆਪਾਂ ਇਹ ਦੁਬਾਰਾ ਨਹੀਂ ਲੈ ਕੇ ਆਉਣੀ, ਅੱਜ ਤੋਂ ਬਾਅਦ ਖਤਮ ਕਰਤੀ ਹੈ ਔਖੇ ਸੌਖੇ। ਇਹ ਆਪਣੇ ਘਰ ਦੀ ਬਣੀ ਫੀਡ ਜਿਹੜੀ, ਤੇ ਇਹ ਗੋਦਰੇਜ ਫੀਡ ਹੈ। ਇਹ ਦੇਖੋ ਐਗ ਦਾ ਸਾਈਜ਼। ਇਹ ਆਪਾਂ ਦੁਬਾਰਾ ਚੱਕਿਆ, ਪਹਿਲੇ ਗੇੜੇ ਆਪਾਂ 40 ਕੁ ਅੰਡੇ ਚੱਕੇ ਸੀ। ਸ਼ਾਮ ਤੱਕ ਅੱਡੇ ਜਿਹੜੇ ਆਪਣੇ ਐਗ ਆਉਂਦੇ ਰਹਿਣੇ ਆ। ਦੁੱਧ ਖਤਮ ਹੋ ਗਿਆ। ਤੇ ਬਾਕੀ ਤੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਆ ਜਾਂ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਪਣੀ ਹਰੇਕ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਜਲਦੀ ਪਹੁੰਚ ਜੇ।
ਤੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਜ਼ਰੂਰ ਕਰੋ। ਫੀਡ ਤੁਸੀਂ ਕਿਹੜੀ ਕਿਹੜੀ ਯੂਜ਼ ਕਰਦੇ ਹੋ, ਜੇ ਕੋਈ ਬਿਗ ਬਰੋ ਦੀ ਯੂਜ਼ ਕਰਦਾ ਤਾਂ ਉਹਦਾ ਰਿਜ਼ਲਟ ਕੀ ਹੈ, ਸਾਡੇ ਬਰਡਸ ਕਿਵੇਂ ਕੰਜ਼ੂਮ ਕਰਦੇ ਆ ਸਾਰੀ ਕਿ ਨਹੀਂ ਕਰਦੇ ਜਾਂ ਕਿਵੇਂ ਵੀ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ, ਕਿਉਂਕਿ ਆਪਾਂ ਪਹਿਲੀ ਵਾਰ ਯੂਜ਼ ਕੀਤੀ ਹੈ, ਆਪਾਂ ਨੂੰ ਤਾਂ ਠੀਕ ਨਹੀਂ ਲੱਗੀ, ਤੁਹਾਨੂੰ ਕਿਵੇਂ ਲੱਗਦੀ ਹੈ ਜਿਨ੍ਹਾਂ ਨੇ ਯੂਜ਼ ਕੀਤੀ ਹੈ, ਜਾਂ ਮੇਰੇ ਵਾਂਗੂ ਕਿਸੇ ਨੇ ਇੱਕ ਦੋ ਵਾਰ ਯੂਜ਼ ਕੀਤੀ ਹੈ ਉਹ ਵੀ ਦੱਸ ਸਕਦਾ। ਤੇ ਕਿਰਪਾ ਕਰਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਤੇ ਬਾਕੀ ਆਪਣਾ ਤੇ ਆਪਣੇ ਬੱਚਿਆਂ ਦਾ ਤੇ ਆਪਣੇ ਮੁਰਗੀਆਂ ਦਾ ਖਿਆਲ ਰੱਖੋ, ਠੰਡ ਹੈ, ਠੰਡ ਤੋਂ ਬਚਾ ਕੇ ਰੱਖੋ। ਚਲੋ ਮਿਲਦੇ ਹਾਂ ਦੋਸਤੋ ਫਿਰ ਕਿਸੇ ਨਵੀਂ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਵੀਡੀਓ ਦੀ ਕਰਦੇ ਹਾਂ ਸਮਾਪਤੀ।